ਉਹਨਾਂ ਦੇ ਸੰਵਿਧਾਨ 'ਚ ਲਿਖਿਆ ਸੀ, ਜਿਹੜੀ ਔਰਤ ਸ਼ਾਦੀਸ਼ੁਦਾ ਘਰ 'ਚ ਆ ਗਈ, ਉਹ ਘਰ ਦੀ ਬਰਾਬਰ ਦੀ ਹਿੱਸੇਦਾਰ ਹੈ, ਹੱਕਦਾਰ ਹੈ, ਪੜ੍ਹਨ ਦੀ ਹੱਕਦਾਰ ਹੈ, ਨੌਕਰੀ ਕਰਨ ਦੀ ਹੱਕਦਾਰ ਹੈ, ਰਾਜਨੀਤੀ ਦੇ ਵਿੱਚ ਖੜਨ ਦੀ ਹੱਕਦਾਰ ਹੈ। ਸ਼੍ਰੀਮਤੀ ਇੰਦਰਾ ਗਾਂਧੀ ਉਹਨਾਂ ਦੇ ਸੰਵਿਧਾਨ ਦੇ ਮੁਤਾਬਕ ਦੇਸ਼ ਦੀ ਪ੍ਰਧਾਨ ਮੰਤਰੀ ਪਹਿਲੀ ਵਾਰ ਬਣੀ। ਜਦੋਂ ਬਾਬਾ ਸਾਹਿਬ ਦਾ ਨਾਅਰਾ ਆਵੇ, ਉਦੋਂ ਮਨ ਨੂੰ ਇਹ ਹੁੰਦਾ ਕਿ ਮੈਂ ਜਿਹੜਾ ਉਹਨਾਂ ਦਾ ਹੱਕ ਸੀਗਾ, ਉਹ ਨਾਅਰੇ ਰੂਪ ਦੇ ਵਿੱਚ ਪੂਰਾ ਕਰਕੇ ਉਹਨੂੰ ਜਵਾਬ। ਮੈਂ ਫਿਰ ਦੁਬਾਰਾ ਕਹਾਂਗਾ ਕਿ ਨਾਅਰਾ ਆਪਾਂ ਬੋਲਣਾ, ਜੈ ਭੀਮ, ਜੈ ਭਾਰਤ।
ਜੈ ਭਾਰਤ।
ਅੱਜ ਪਿੰਡ ਫੱਤੂ ਵਾਲੇ ਸਾਡੇ ਮੇਟ ਰੂਪਾ ਮੈਡਮ, ਉਹਨਾਂ ਦੇ ਪਰਿਵਾਰ ਸਮੇਤ ਅੱਜ ਫੱਤੂ ਵਾਲੇ ਪਹੁੰਚੇ ਹੋਏ ਆ। ਮਨਰੇਗਾ ਮਜ਼ਦੂਰਾਂ ਦੀ ਮੀਟਿੰਗ ਦੇ ਵਿੱਚ ਅੱਜ ਪਹੁੰਚੇ ਹਾਂ। ਠੀਕ ਆ, ਅੱਜ ਦੀ ਮੀਟਿੰਗ ਜਿਹੜੀ ਹੈਗੀ ਉਹ ਫਿੱਕੀ ਆ, ਕਿਉਂਕਿ ਝੋਨੇ ਦਾ ਸੀਜ਼ਨ ਲੱਗਿਆ, ਗਰੀਬ ਨੇ ਰੋਟੀ ਖਾਣੀ ਹੁੰਦੀ ਹੈ, ਉਹ ਮੀਟਿੰਗ ਦੇ ਲਈ ਘੱਟ ਧਿਆਨ ਕਰਦਾ ਤੇ ਉਹ ਆਪਣੀ ਦਿਹਾੜੀ ਵੱਲ ਜ਼ਿਆਦਾ ਧਿਆਨ ਕਰਦਾ। ਪਰ ਮੈਂ ਦੱਸਣਾ ਚਾਹੂੰਗਾ ਕਿ ਮਨਰੇਗਾ ਇਸ ਪਿੰਡ ਦੇ ਵਿੱਚ ਲਗਭਗ ਪਹਿਲੀ ਵਾਰ, ਪਹਿਲੀ ਵਾਰ ਮਨਰੇਗਾ ਸਾਡੀ ਕੁੜੀ ਨੀਤੂ ਆ, ਰਿਸ਼ਤੇਦਾਰ ਆ, ਉਹਨਾਂ ਦੇ ਘਰ ਤੋਂ ਸ਼ੁਰੂ ਹੋਈ ਸੀ, ਚਾਹੇ ਕਸ਼ਮੀਰੋ ਦੂਜੇ ਨੰਬਰ ਤੇ, ਤੀਸਰੇ ਨੰਬਰ ਤੇ ਸਾਡੀ ਬੇਬੇ, ਕੀ ਨਾਮ ਸੀ ਉਹਦਾ?
ਚੰਨੋ।
ਚੰਨੋ, ਇਹਨਾਂ ਤੋਂ ਸ਼ੁਰੂ ਹੋਈ ਸੀ। ਪਰ ਸਿਆਸੀ ਲੋਕ ਤੇ ਪ੍ਰਸ਼ਾਸਨ ਵਾਲੇ ਲੋਕ ਜਦੋਂ ਕੋਈ ਇਕੱਠਾ ਹੁੰਦਾ ਹੈ, ਸਮਾਜ ਉਹਨੂੰ ਇਕੱਠਾ ਨਹੀਂ ਹੋਣ ਦਿੰਦੇ, ਉਹਨੂੰ ਪਾੜ ਦਿੰਦੇ। ਉਹਨਾਂ ਨੇ ਉਹਨਾਂ ਨੂੰ ਲਾਲਚ ਦੇ ਕੇ, ਲਓ ਜੀ ਤੁਸੀਂ ਸਿੱਧਾ ਕੰਮ ਲਓ, ਸਾਡੇ ਕੋਲ ਆਓ, ਹਾਜ਼ਰੀਆਂ ਦਾ ਆਫਰ ਦੇ ਕੇ, ਲਓ ਜੀ ਹਾਜ਼ਰੀਆਂ ਲਾਓ, ਬਾਅਦ ਚ ਪੈਸੇ ਕਢਵਾ ਕੇ ਦਫ਼ਤਰ ਨੂੰ ਜੋ ਵੰਡ ਕੇ ਖਾ ਲਓ। ਇਹ ਪੁਰਾਣਾ ਭ੍ਰਿਸ਼ਟਾਚਾਰੀ ਜਿਹੜਾ ਰਿਵਾਜ ਆ, ਉਹ ਸਾਡੇ ਬੰਦਿਆਂ ਦੇ ਵਿੱਚ ਉਹ ਫਿਰ ਦੁਬਾਰਾ ਚੱਲਿਆ। ਇਸ ਲਈ ਸਾਨੂੰ ਆਹ ਨਵੇਂ ਮੇਟ ਹੋਰ ਚੁਣਨੇ ਪਏ। ਇੱਕ ਰੂਪਾ ਹੈ, ਇੱਕ ਉਹ ਬੇਬੇ ਰੀਤੂ ਦੀ ਮਾਂ, ਕੀ ਨਾਮ ਹੁੰਦਾ?
ਵੀਰੋ।
ਹੈਂ?
ਵੀਰੋ।
ਵੀਰੋ। ਉਹ ਅੱਜ ਇਸ ਫੱਤੂ ਵਾਲੇ ਦੇ ਵਿੱਚ ਮੇਟ ਨੇ ਸਾਡੇ। ਮਨਰੇਗਾ ਸ਼ੁਰੂ ਕਿੱਥੋਂ ਹੋਈ ਸੀ? ਬਾਬਾ ਸਾਹਿਬ ਡਾਕਟਰ ਅੰਬੇਡਕਰ, ਭੀਮ ਰਾਓ ਸਾਹਿਬ ਨੇ 1952 ਚ ਲਿਖਿਆ ਸੀ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਊਗਾ। 1952 ਤੋਂ ਉਹ ਕਾਨੂੰਨ ਬਣੇ ਨੂੰ ਸੋਧ ਕੀਤਾ। 2005 ਚ ਰੋਜ਼ਗਾਰ ਗਰੰਟੀ ਯੋਜਨਾ ਐਕਟ 2005 ਦਾ ਇੱਕ ਕਾਨੂੰਨ ਬਣਾਤਾ। ਹਰ ਪਿੰਡਾਂ ਦਾ ਗਰੰਟੀ ਕਾਨੂੰਨ ਰੋਜ਼ਗਾਰ ਬਣਾ ਦਿੱਤਾ। ਤਾਂ ਜਿਹਦੇ ਨਾਲ 2005 ਤੋਂ ਲੈ ਕੇ ਅੱਜ ਤੱਕ 2025 ਤੱਕ ਕਿੰਨੇ ਸਾਲ ਬਣੇ ਪੁੱਤ?
ਹਾਂ, 20 ਸਾਲਾਂ ਚੋਂ 6 ਮਹੀਨੇ ਘੱਟ ਨੇ, ਹੈਂ? 6 ਮਹੀਨਿਆਂ 'ਚ ਵੀ ਜਿਹੜੇ 20 ਸਾਲ ਪੂਰੇ ਹੋ ਜਾਣੇ ਆ, ਪਰ ਅਜੇ ਸਰਪੰਚ ਨਹੀਂ ਬਣੇ। 5 ਸਾਲਾਂ ਬਾਅਦ ਸਰਪੰਚ ਬਣਦਾ, 5 ਸਾਲਾਂ ਬਾਅਦ ਐਮਐਲਏ ਬਣਦਾ, 5 ਸਾਲਾਂ ਬਾਅਦ ਐਮਪੀ ਬਣਦਾ ਹੈ। 20 ਸਾਲਾਂ 'ਚ ਚਾਰ ਵਾਰੀ ਐਮਐਲਏ ਬਣੇ, ਚਾਰ ਵਾਰੀ ਸਰਪੰਚ ਬਣੇ, ਚਾਰ ਵਾਰੀ ਐਮਪੀ ਬਣੇ। ਸਾਡੀ ਨਰੇਗਾ ਵੀ ਇੱਥੇ ਸੀ, ਲੇਕਿਨ ਅਸੀਂ ਵੀ ਇੱਥੇ ਸੀ, ਲੇਕਿਨ ਉਹ ਵੀ ਲੋਕ ਇੱਥੇ ਸੀ। ਕਦੀ ਕਿਸੇ ਨੇ ਆ ਕੇ ਕਿਹਾ ਵੀ ਆਓ ਭਾਈ, ਤੁਹਾਡਾ ਰੁਜ਼ਗਾਰ ਹੈਗਾ, ਅਸੀਂ ਲਾਗੂ ਕਰਵਾਉਣੇ ਆ? ਹਾਂਜੀ, ਨਹੀਂ ਕਿਹਾ ਕਿਸੇ ਨੇ। ਜਥੇਬੰਦੀਆਂ ਨੇ ਸੰਘਰਸ਼ ਕੀਤਾ, ਰੌਲਾ ਪਿਆ, ਫਿੱਕਾ ਫਿੱਕਾ ਜਿਹਾ ਅੱਜ ਮਨਰੇਗਾ ਚੱਲਦੀ ਪਈ ਆ, ਲੇਕਿਨ ਪੂਰੀ ਤਰ੍ਹਾਂ ਅੱਜ ਮਨਰੇਗਾ ਅਜੇ ਨਹੀਂ ਚੱਲਦੀ। 30-35% ਮਨਰੇਗਾ ਚੱਲਦੀ ਆ, ਲੇਕਿਨ ਹਾਲੇ 100% ਮਨਰੇਗਾ ਨਹੀਂ ਚੱਲਦੀ। ਉਹ ਉਦੋਂ ਚੱਲੇਗੀ ਕਿ ਜਦੋਂ ਤੁਹਾਡੀ ਸਮਝ ਬਣ ਗਈ, ਮਨਰੇਗਾ ਸਾਡੀ ਆ, ਇਹਨੂੰ ਲਾਗੂ ਕਰਾਉਣਾ। ਮਨਰੇਗਾ ਬਹੁਤ ਵਧੀਆ ਕਾਨੂੰਨ ਆ ਕਿ ਜਿਹੜਾ ਪਰਿਵਾਰ ਕਰਜ਼ਾਈ ਆ, ਜਿਹੜੀ ਮਾਤਾ ਦਾ ਪੋਤਾ ਦੋਹਤਾ ਪੁੱਛਦਾ ਨਹੀਂ ਹੈ, ਰੋਟੀ ਪਾਣੀ ਨਹੀਂ ਖਵਾ ਸਕਦਾ ਗਰੀਬੀ ਹੋਣ ਦੇ ਕਾਰਨ, ਉਹਨਾਂ ਲਈ ਨਰੇਗਾ ਬਹੁਤ ਵਧੀਆ। ਉਹ 10 ਦਿਨ ਕੰਮ ਕਰੇ ਤਾਂ 3200 ਰੁਪਈਆ 10 ਦਿਨਾਂ ਦਾ ਬਣ ਜਾਂਦਾ, ਜੇ ਮਹੀਨੇ 'ਚੋਂ ਇੱਕ ਮਸਤੂਰ ਵੀ ਲੈ ਜਾਵੇ। ਜੇ ਉਹਦੀ 1500 ਪੈਨਸ਼ਨ ਵੀ ਆ ਗਿਆ ਤੇ ਮਹੀਨੇ ਦਾ ਖਰਚਾ ਵਧੀਆ ਬਜ਼ੁਰਗ ਦਾ ਨਿਕਲਦਾ ਹੈ। ਪਰ ਮਨਰੇਗਾ ਦਾ ਹਰ ਇੱਕ ਬੰਦਾ ਦੁਸ਼ਮਣ ਆ। ਤਗੜਾ ਜ਼ਿਮੀਂਦਾਰ ਕਹਿੰਦਾ, ਮਾੜਾ ਨਹੀਂ, ਜਿਹੜਾ 5-7 ਕਿੱਲਿਆਂ ਵਾਲਾ, ਉਹ ਸਾਡੇ ਵਰਗਾ ਹੀ ਆ। ਜਿਹੜਾ ਖੇਤ 'ਚ ਆਪ ਕੰਮ ਕਰਦਾ, ਉਹਨੂੰ ਆਪਾਂ ਜ਼ਿਮੀਂਦਾਰ ਨਹੀਂ ਕਹਿ ਸਕਦੇ। ਉਹ ਮਜ਼ਦੂਰ ਆ, ਸਿੱਧਾ ਕਰਕੇ ਉਹ ਮਜ਼ਦੂਰ ਆ। ਜਿਹੜਾ ਦਿਹਾੜੀਦਾਰ ਤੋਂ ਕੰਮ ਕਰਦਾ, ਸੀਰੀਆਂ ਤੋਂ ਕਰਦਾ, ਉਹ ਹੁੰਦਾ ਤਗੜਾ ਜ਼ਿਮੀਂਦਾਰ। ਤਗੜਾ ਜ਼ਿਮੀਂਦਾਰ ਕਹਿੰਦਾ ਕਿ ਜਿੱਦਣ ਦੀ ਨਰੇਗਾ ਚੱਲ ਪਈ, ਉਦਣ ਦਾ ਇਹ ਲੋਕ ਸਾਡੇ ਕੰਮ ਤੇ ਨਹੀਂ ਆਉਂਦੇ। ਹੈਂ? ਸਹੀ ਗੱਲ ਆ? ਅੱਗੇ ਸਾਡੀਆਂ ਦੁਖੀ ਸੁਖੀ ਕੁੜੀਆਂ ਚਾਹੇ ਸਾਡੀਆਂ ਬਜ਼ੁਰਗ ਮਾਤਾ ਜ਼ਿਮੀਂਦਾਰਨੀ ਕੋਲੇ ਜਾਂਦੀਆਂ ਸੀ, 500-700 ਰੁਪਈਆ ਉਧਾਰਾ ਲੈ ਲੈਂਦੀਆਂ ਸੀਗੀਆਂ। ਪਰ ਉਹ 500-700 ਉਧਾਰਾ ਲੈਣ ਦੇ ਨਾਲ ਉਹ ਮਹੀਨਾ ਮਹੀਨਾ, ਡੇਢ ਡੇਢ ਮਹੀਨਾ ਕੰਮ ਕਰਾਉਂਦੀਆਂ ਸੀ। ਹੁਣ ਸਾਡੀ ਨਰੇਗਾ ਚੱਲ ਪਈ ਹੈ, ਹੁਣ ਅਸੀਂ 10 ਦਿਨ ਕੰਮ ਕਰੀਏ, ਸਾਡਾ 3000 ਤੋਂ ਜ਼ਿਆਦਾ ਪੈਸੇ ਆ ਜਾਂਦੇ। ਹੁਣ ਉਹ ਅਸੀਂ ਪੈਸੇ ਉਧਾਰੇ ਨਹੀਂ ਫੜਦੇ। ਹੁਣ ਜ਼ਿਮੀਂਦਾਰਨੀ ਵੀ ਕਹਿੰਦੀ ਹੈ ਕਿ ਅੱਗੇ ਇਹ ਕੁੜੀਆਂ ਆਉਂਦੀਆਂ ਸੀ, ਜਿਹੜੀਆਂ ਮਜਬੂਰ ਗਰੀਬ ਲੋਕਾਂ ਦੀਆਂ, ਉਹ ਗੋਹਾ ਕੂੜਾ ਸਾਡਾ ਕਰਦੀਆਂ ਸੀ, ਪੋਚਾ ਲਾਉਂਦੀਆਂ ਸੀ, ਝਾੜੂ ਲਾਉਂਦੀਆਂ ਸੀ, ਕੱਪੜੇ ਧੋਂਦੀਆਂ ਸੀ। ਹੈਂ? ਹੁਣ ਉਹ ਵੀ ਅਸੀਂ ਨਹੀਂ ਕਰਦੇ। ਜ਼ਿਮੀਂਦਾਰਨੀ ਵੀ ਮਨ ਦੇ ਵਿੱਚ ਰੱਖਦੀ ਕਿ ਜਿੱਦਣ ਦੀ ਨਰੇਗਾ ਚੱਲ ਪਈ ਆ, ਉਦਣ ਦਾ ਇਹ ਇਹਨਾਂ ਨੇ ਸਾਡਾ ਕੰਮ ਛੱਡ ਦਿੱਤਾ। ਜ਼ਿਮੀਂਦਾਰ, ਜ਼ਿਮੀਂਦਾਰਨੀ ਇਹ ਨਰੇਗਾ ਦੇ ਦੁਸ਼ਮਣ ਹੈ ਨਾ।
ਇਸੇ ਤਰ੍ਹਾਂ ਭੱਠੇ ਵਾਲੇ, ਇਸੇ ਤਰ੍ਹਾਂ ਫੈਕਟਰੀਆਂ ਵਾਲੇ, ਇਸੇ ਤਰ੍ਹਾਂ ਸ਼ੈਲਰਾਂ ਵਾਲੇ, ਇਸੇ ਤਰ੍ਹਾਂ ਦਾਣਾ ਮੰਡੀਆਂ ਵਾਲੇ, ਹੈ ਨਾ, ਸਾਰੇ ਨਰੇਗਾ ਦੇ ਦੁਸ਼ਮਣ ਨੇ। ਪਰ ਜੇ ਨਰੇਗਾ ਚੱਲਣੀ ਤੇ ਤੁਹਾਡੀ ਆਪਣੇ ਬਲਬੂਤੇ ਨਾਲ ਚੱਲਣੀ ਹੈ। ਤੁਹਾਨੂੰ ਆਪਣੇ ਆਪ ਨੂੰ ਮਜ਼ਬੂਤ ਕਰਨਾ ਪਏਗਾ। ਮਹੀਨੇ 'ਚ ਇੱਕ ਵਾਰੀ ਆਪਣੇ ਹੱਕਾਂ ਦੀ ਲੜਾਈ ਲੜਨੀ ਪਏਗੀ। ਕੱਲੀ ਨਰੇਗਾ ਦੀ ਲੜਾਈ ਨਹੀਂ ਹੋ ਰਹੀ, ਧਿਆਨ ਕਰਿਓ, ਕੱਲੀ ਨਰੇਗਾ ਦੀ ਲੜਾਈ ਨਹੀਂ ਹੋ ਰਹੀ, ਇਸੇ ਤਰ੍ਹਾਂ ਪੈਨਸ਼ਨਾਂ ਦੀ ਲੜਾਈ ਹੋ ਰਹੀ। ਇਸੇ ਤਰ੍ਹਾਂ ਮਕਾਨ ਆਇਆ ਗਰੀਬ ਦਾ, ਖਾਤਾ ਲਾਤਾ ਅਮੀਰ ਦਾ, ਖਾਤਾ ਲਾਤਾ ਅਮੀਰ ਦਾ। ਇਸੇ ਤਰ੍ਹਾਂ ਪੈਨਸ਼ਨਾਂ, ਸ਼ਗਨ ਸਕੀਮਾਂ, ਸਕਾਲਰਸ਼ਿਪ, ਵਜ਼ੀਫੇ, ਮੈਡੀਕਲ ਸਹੂਲਤਾਂ। ਤੁਸੀਂ ਹਸਪੀਟਲ ਜਾਂਦੇ ਹੋ, ਪਰਚੀ ਕੱਟ ਲੈਂਦੇ ਨੇ, ਲੇਕਿਨ ਤੁਹਾਡੇ ਖਾਤੇ 'ਚ ਬਹੁਤ ਸਾਰਾ ਖਰਚਾ ਪਾ ਦਿੰਦੇ ਨੇ। ਤੁਹਾਡੇ ਹੱਕ ਜਿਹੜੇ ਹੈਗੇ ਆ, ਉਹ ਤੁਹਾਡੇ ਇਕੱਠੇ ਹੋਣ ਤੋਂ ਬਿਨਾਂ ਨਹੀਂ ਮਿਲਦੇ। ਇਕੱਠੇ ਹੋਣ ਲਈ ਅਸੀਂ ਕੀ ਕਰਦੇ ਹਾਂ? ਲਾਪਰਵਾਹੀ ਕਰਦੇ ਹਾਂ। ਲਾਪਰਵਾਹੀ ਨਹੀਂ ਕਰਨੀ ਚਾਹੀਦੀ। ਹੁਣ ਇਕੱਠੇ ਤਾਂ ਤੁਸੀਂ ਆਲਰੇਡੀ ਹੁੰਦੇ ਹੀ ਜੇ, ਮੈਂ ਦੱਸਣਾ ਕਿੱਥੇ ਹੁੰਦੇ। ਅਸੀਂ ਕਿਸੇ ਗੁਰੂ ਪੀਰ ਦੇ ਬਰਖਲਾਫ ਨਹੀਂ ਹੈ, ਹੱਥ ਜੋੜ ਕੇ ਅਸੀਂ ਉਹਨਾਂ ਨੂੰ ਮੰਨਦੇ ਹਾਂ ਔਰ ਮਾਨਤਾ ਦਿੰਦੇ ਹਾਂ, ਸਤਿਕਾਰ ਕਰਦੇ ਹਾਂ, ਲੇਕਿਨ ਬਹੁਤ ਸਾਰੇ ਲੋਕਾਂ ਨੂੰ ਇੱਕ ਉਦਾਹਰਨ ਦੱਸਣੀ ਹੈ ਵੀ ਅਸੀਂ ਇਕੱਠੇ ਕਿੱਥੇ ਹੁੰਦੇ। ਮਹੀਨੇ 'ਚ ਚਾਰ ਵਾਰ ਐਤਵਾਰ ਆਉਂਦਾ, ਹਰ ਐਤਵਾਰ ਅਸੀਂ ਸਤਸੰਗ ਤੇ ਵੀ ਜਾਂਦੇ ਹਾਂ, ਕੁਝ ਲੋਕ ਬੰਦਗੀ ਤੇ ਵੀ ਜਾਂਦੇ। ਜਾਂਦੇ ਆ ਬਈ ਮਹੀਨੇ 'ਚ ਚਾਰ ਵਾਰ। ਜਦੋਂ ਅਸੀਂ ਜਾਂਦੇ ਹਾਂ, ਠੀਕ ਆ, ਮਨ ਨੂੰ ਤਸੱਲੀ ਆ ਜਾਂਦੀ ਵੀ ਅਸੀਂ ਦਰਸ਼ਨ ਕਰਕੇ ਆ ਗਏ, ਪਰ ਘਰੇ ਆਈਏ ਤਾਂ ਬੇਬੇ ਬਾਪੂ ਦੀ ਦਵਾਈ ਚੱਲਦੀ ਹੁੰਦੀ ਕਿ ਬੰਦ ਹੋ ਜਾਂਦੀ ਹੈ? ਬਈ ਚੱਲੀ ਜਾਂਦੀ ਹੈ, ਬੰਦ ਤਾਂ ਨਹੀਂ ਨਾ ਹੁੰਦੀ। ਕਦੀ ਕਿਸੇ ਦੇ ਘਰੇ ਆ ਕੇ ਵੇਖਿਆ ਬੈਂਕ ਦੇ ਵਿੱਚ ਖਾਤੇ ਪੈਸੇ ਤਾਂ ਨਹੀਂ ਆਏ ਹੁੰਦੇ? ਨਹੀਂ ਆਏ ਹੁੰਦੇ। ਕਦੀ ਕਿਸੇ ਦਾ ਮਕਾਨ ਤਾਂ ਨਹੀਂ ਆਵੇ, ਹਾਂ ਆਹ ਮਕਾਨ ਡਿੱਗਣ ਵਾਲਾ ਹੋਇਆ ਪਿਆ, ਪੁਰਾਣਾ ਮਕਾਨ, ਕਦੀ ਮਕਾਨ ਤਾਂ ਨਹੀਂ ਡਬਲ ਕਿਸੇ ਦਾ ਬਣਿਆ ਵੇਖਿਆ? ਫਿਰ ਚਾਰ ਵਾਰ ਅਸੀਂ ਜਾਂਦੇ ਹਾਂ, ਟਾਈਮ ਵੀ ਸਾਡਾ ਜਿਹੜਾ ਹੁੰਦਾ ਕੱਢਦੇ ਹਾਂ ਔਰ ਕਿਰਾਇਆ ਵੀ ਲਾਉਣਾ ਤੇ ਮਾੜਾ ਮੋਟਾ ਦਾਨ ਦਕਸ਼ਨਾ ਵੀ ਦੇ ਕੇ ਆਉਂਦੇ ਹਾਂ, ਹੈ ਨਾ। ਇਸੇ ਤਰ੍ਹਾਂ ਆਪਦੇ ਹੱਕਾਂ ਲਈ ਜੇ ਤੁਸੀਂ ਮਹੀਨੇ 'ਚੋਂ ਇੱਕ ਵਾਰੀ ਕੱਢ ਲਓ, ਪਹਿਲੇ ਮਹੀਨੇ 'ਚ 5000 ਬੰਦਾ ਇਕੱਠਾ ਹੋਵੇ, ਦੂਸਰੇ ਮਹੀਨੇ 'ਚ 10,000 ਬੰਦਾ ਇਕੱਠਾ ਹੋਵੇ, ਤੀਸਰੇ ਮਹੀਨੇ 'ਚ 15,000 ਬੰਦਾ ਇਕੱਠਾ ਹੋਵੇ, ਚੌਥੇ ਮਹੀਨੇ 'ਚ 20,000 ਬੰਦਾ ਇਕੱਠਾ ਹੋਵੇ ਤੇ ਮੁੱਖ ਮੰਤਰੀ ਹੈਲੀਕਾਪਟਰ ਤੇ ਆਏਗਾ, ਦੱਸੋ ਜੀ ਸਾਡੇ ਨਾਲ ਬੈਠ ਕੇ ਗੱਲ ਕਰੋ, ਤੁਹਾਡੀ ਕੀ ਸਮੱਸਿਆ ਹੈ। ਸੱਚ ਆ ਕਿ ਝੂਠ ਆ ਬਈ? ਹੈਂ? ਫਿਰ ਇੱਕ ਮਹੀਨੇ 'ਚੋਂ ਇੱਕ ਦਿਨ ਕੱਢਣਾ ਔਖਾ ਵੀ?
ਪਰ ਕੱਢਦੇ ਨਹੀਂ। ਆ ਸਾਡਾ ਮੇਟ ਦੱਸਣ ਡਿਆ, ਉਹਨਾਂ ਦੀ ਬੀਬੀਆਂ ਕਹਿੰਦੀਆਂ ਸਾਡੇ ਕੋਲੇ ਭਾੜਾ ਕਿਰਾਇਆ ਨਹੀਂ ਹੈਗਾ, ਹੈਂ? ਤੇ ਬੰਦਗੀ ਸੁਣਨ ਜਾਂਦੇ ਹੋ ਰੋਜ਼ ਤਾਂ ਭਾੜਾ ਕਿਰਾਇਆ ਲੱਗਦਾ ਹੀ ਹੈ। ਸਤਸੰਗ ਸੁਣਨ ਜਾਂਦੇ ਹੋ, ਭਾੜਾ ਕਿਰਾਇਆ ਲੱਗਦਾ ਹੀ ਹੈ। ਤਾਂ ਫਿਰ ਆਪਦੇ ਹੱਕਾਂ ਲਈ ਤੁਹਾਨੂੰ ਹੋਣਾ ਪਏਗਾ। ਜੇ ਤੁਸੀਂ ਇਕੱਠੇ ਹੱਕਾਂ ਲਈ ਨਹੀਂ ਹੋਣਾ ਤਾਂ ਆਉਣ ਵਾਲਾ ਜ਼ਮਾਨਾ ਤੁਹਾਨੂੰ ਲਲਕਾਰੇ ਮਾਰਦਾ ਪਿਆ। ਕਿਉਂ ਬਈ? ਬੋਲਦੀ ਜੀ ਉਹ ਵੀ ਕੀ ਕਹਿੰਦਾ? ਹਾਂ। ਵੇਖੋ, ਪਿਛਲਾ ਜ਼ਮਾਨਾ ਸਾਡੇ ਲਈ ਬਹੁਤ ਵਧੀਆ ਸੀ। ਧਿਆਨ ਕਰਿਓ, ਗੱਲ ਬੜੀ ਸੁਣਨ ਵਾਲੀ। 1988 ਚ ਚਲੇ ਜਾਈਏ। 1988 ਚ ਮਾਤਾ ਜੀ 2.5-3 ਮਹੀਨੇ ਝੋਨਾ ਲਾਉਣ ਦੇ ਲੱਗਦੇ ਸੀ, 2.5-3 ਮਹੀਨੇ ਝੋਨਾ ਗਾਹੁਣ ਦੇ ਲੱਗਦੇ ਸੀ। ਸਾਡੀ ਇਹੋ ਜਿਹੀ ਬੁੱਢੀ ਮਾਤਾ ਲੋਢਾ ਵੇਲਾ ਲੈ ਕੇ ਜਾਂਦੀ ਸੀ ਤੇ ਪਰਾਲੀ ਝਾੜਦੀ ਸੀ, ਦਾਣਿਆਂ ਦਾ ਗੱਟੂ ਪਿੱਛੇ ਸੱਟ ਕੇ ਲਿਆਉਂਦੀ ਸੀ। ਉਹਨਾਂ ਦਿਨਾਂ 'ਚ 1 ਰੁਪਏ ਦਾ ਸੌਦਾ, ਅੱਜ 1000 ਦਾ ਸੌਦਾ ਓਨਾ ਪੂਰਾ ਨਹੀਂ ਹੁੰਦਾ, ਹੈ ਨਾ? ਮਹਿੰਗਾਈ ਨੇ ਲੱਕ ਤੋੜਤਾ, ਮਸ਼ੀਨਰੀ ਨੇ ਕੰਮ ਖੋਹ ਲਿਆ, ਪੈਦਾਵਾਰੀ, ਇਹ ਮੁੰਡਾ ਅੱਜ ਕੰਮ ਲੱਭਣ ਜਾਵੇ, ਪੈਦਾਵਾਰੀ ਬਹੁਤ ਵੱਧ ਗਈ ਆ, ਮੁੰਡਾ ਕੰਮ ਲੱਭਣ ਜਾਂਦਾ ਤੇ ਮਗਰ ਹੋਰ ਬੰਦੇ ਖੜੇ ਹੁੰਦੇ ਨੇ, ਉਹ ਕਹਿੰਦੇ ਸਾਨੂੰ ਕੰਮ ਦੇ ਦਿਓ, ਪੈਸੇ ਭਾਵੇਂ ਘੱਟ ਦੇ ਦਿਓ। ਸੱਚ ਹੈ ਬਈ? ਅੱਜ ਅਸੀਂ ਸਾਰੇ ਕੀ ਕੰਮ ਕਰੀਏ ਤੇ ਸਾਡਾ ਰੋਜੀ ਰੋਟੀ ਪੂਰਾ ਨਹੀਂ ਹੈ। ਹੁਣ ਇਸ ਤੋਂ ਅੱਗੇ ਅਸੀਂ ਬੇਟਾ, ਇਸ ਤੋਂ ਅੱਗੇ ਅਸੀਂ ਜਿਹੜੇ ਬੱਚੇ ਲਏ ਆ, ਕਿਸੇ ਨੇ 10 ਸਾਲਾਂ ਨੇ, ਕਿਸੇ ਨੇ 15 ਸਾਲਾਂ ਨੇ, ਕਿਸੇ ਨੇ 20 ਸਾਲਾਂ ਨੇ ਘਰ ਬਣਾਉਣਾ ਨਾ, ਹੈ ਨਾ? ਕੀ ਮਹਿੰਗਾਈ ਵਧੂ ਕਿ ਘਟੂ? ਵਧੂ। ਮਸ਼ੀਨਰੀ ਵਧੂ ਕਿ ਘਟੂ? ਵਧੂ। ਪੈਦਾਵਾਰੀ ਵਧੂ, ਪੈਦਾਵਾਰੀ ਘਟੂ ਕਿ ਵਧੂ? ਵਧੂ। ਕੰਮ ਘਟੂ, ਫਿਰ ਖਾਓਗੇ ਕੀ? ਜ਼ਮਾਨਾ ਕੀ ਕਹਿੰਦਾ ਪਿਆ? ਆਂਹਦਾ ਕੁਝ ਕਰੋ, ਨਹੀਂ ਤਾਂ ਭੁੱਖਿਆ ਰਹੋ। ਮੰਜੇ ਤੇ ਲੰਮੇ ਪੈ ਕੇ ਭੁੱਖ ਨਾਲ ਤੜਪ ਤੜਪ ਕੇ ਮਰਨਾ ਕਿ ਕੁਝ ਕਰਕੇ ਮਰਨਾ? ਅੱਜ ਤੁਸੀਂ ਬੱਚੇ ਆ, ਮੈਂ ਦੇਖਦਾ ਹੁੰਦਾ ਜਿਹੜੀਆਂ ਕੁੜੀਆਂ ਵਿਹਲੀਆਂ ਹੁੰਦੀਆਂ ਨਾ, ਕਦੀ ਅੱਧਾ ਪੌਣਾ ਘੰਟਾ ਮਿਲ ਜਾਂਦਾ ਨਾ ਬੱਚਿਆਂ ਨਾਲ ਟਾਈਮ ਕੱਟਣ ਨੂੰ, ਬੱਚਿਆਂ ਦੀ ਜਦੋਂ ਤੁਸੀਂ ਲਾਡ ਲਡਾਉਣੀਆਂ ਨੇ, ਉਹਨਾਂ ਦੀਆਂ ਅੱਖਾਂ 'ਚ ਸੁਪਨਾ ਕੀ ਹੁੰਦਾ? ਮੈਂ ਆਪਦੇ ਬੱਚੇ ਨੂੰ ਪੜ੍ਹਾਉਣਾ ਹੈ, ਉਹਦਾ ਵਧੀਆ ਘਰ ਬਣਾਉਣਾ ਹੈ, ਉਹਨੂੰ ਨੌਕਰੀ ਲਵਾਉਣਾ ਹੈ। ਤੇ ਤੁਹਾਡੇ ਕੋਲ ਰੋਟੀ ਖਾਣ ਜੋਗਾ ਕੁਝ ਹੋਣਾ ਨਹੀਂ ਤੇ ਕਿੱਥੋਂ ਪੜ੍ਹਾ ਲਿਖਾ ਲਓਗੇ? ਅੱਖਾਂ ਦੇ ਸਾਹਮਣੇ ਤੜਫਦਾ ਵੇਖੋਗੇ ਬੱਚੇ ਨੂੰ? ਨਹੀਂ ਵੇਖਿਆ ਜਾਂਦਾ। ਆਓ ਆਪਾਂ ਆਪਣੀ ਏਕਤੇ ਲਈ ਇਕੱਠੇ ਹੋਈਏ, ਆਪਦੇ ਹੱਕਾਂ ਨੂੰ ਲਾਗੂ ਕਰਵਾਈਏ। ਹੱਕ ਤੁਹਾਡੇ ਬਹੁਤ ਬੋਲਦੇ ਪਏ, ਬੜੇ ਵੱਡੇ ਵੱਡੇ ਹੱਕ ਬੋਲਦੇ ਪਏ।
ਹੱਕ ਜੇ ਲਾਗੂ ਕਰਵਾ ਲਏ ਤੇ ਸਮਝ ਲਓ ਤੁਹਾਡੀ ਗਰੀਬੀ ਖਤਮ। ਸਾਡਾ ਸੰਵਿਧਾਨ ਬਹੁਤ ਵੱਡਾ, ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਸਾਹਿਬ ਨੇ ਲਿਖਿਆ ਹੋਇਆ, ਉਹ ਲਾਗੂ ਕਰਵਾ ਲਈਏ। ਆਪਣੇ ਹੱਕ ਜਿਹੜੇ ਦਫ਼ਤਰਾਂ ਦੇ ਵਿੱਚ ਰੁਲਦੇ ਪਏ ਨੇ, ਉਹਨਾਂ ਨੂੰ ਲਾਗੂ ਕਰਵਾ ਲਈਏ। ਆਪਾਂ ਆਪਣੇ ਇਨਸਾਫ ਦੀ ਗੱਲ ਕਰੀਏ, ਆਪਣੇ ਆਉਣ ਵਾਲੇ ਬੱਚਿਆਂ ਦੇ ਭਵਿੱਖ ਦੀ ਗੱਲ ਕਰੀਏ। ਇੰਨਾ ਕਹਿੰਦਿਆਂ ਹੋਇਆਂ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।